ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਅੱਜ ਦੀ ਵੀਡੀਓ ਜੀ ਆਪਾਂ ਕਰ ਰਹੇ ਹਾਂ ਸ਼ੁਰੂ। ਤੇ ਆਪਾਂ ਜੀ ਤੁਸੀਂ ਜਾਣਦੇ ਹੀ ਹੋ ਕਿ ਆਪਾਂ ਸਾਫ਼ ਸਫਾਈਆਂ ਕਰਨ ਲੱਗੇ ਹੋਏ ਹਾਂ। ਤੇ ਕੱਲ੍ਹ ਆਪਾਂ ਇੱਕ ਰੂਮ ਦੀ ਸਫਾਈ ਕੀਤੀ ਸੀ ਤੇ ਅੱਜ ਆਪਾਂ ਕਰਨੀ ਹੈ ਜੀ ਦੂਸਰੇ ਰੂਮ ਦੀ ਸਫਾਈ। ਤੇ ਇਸ ਕਰਕੇ ਜੀ ਆਪਾਂ ਪਹਿਲਾਂ ਸੋਚਿਆ ਮੈਂ ਕਿ ਝਾੜੂ ਲਾ ਲਿਆ, ਤੇ ਕਿਉਂਕਿ ਆਪਾਂ ਦੂਸਰੇ ਸਾਰੇ ਘਰ 'ਚ ਝਾੜੂ ਪੋਚਾ ਕਰਕੇ ਤੇ ਉਸ ਤੋਂ ਬਾਅਦ ਹੀ ਜੀ ਆਪਾਂ ਜਿਹੜਾ ਰੂਮ ਸਾਫ਼ ਕਰਨਾ ਹੈ, ਫਿਰ ਉੱਧਰ ਇੱਕ ਪਾਸੇ ਹੀ ਲੱਗੇ ਰਵਾਂਗੇ। ਤੇ ਇਸ ਕਰਕੇ ਜੀ ਮੈਂ ਫਟਾਫਟ ਝਾੜੂ ਲਾ ਰਹੀ ਸੀ ਤੇ ਮੰਮੀ ਦੀ ਹਾਲੇ ਤਬੀਅਤ ਠੀਕ ਨਹੀਂ ਹੋ ਰਹੀ ਤੇ ਉਹ ਕਰ ਰਹੇ ਸੀ ਅਜੇ ਆਰਾਮ। ਤੇ ਆਪਾਂ ਜੀ ਹੁਣ ਫਟਾਫਟ ਝਾੜੂ ਲਾਉਂਦੇ ਹਾਂ ਤੇ ਤੁਸੀਂ ਜੀ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਤੇ ਪਹਿਲਾਂ ਵਾਲੀ ਵੀਡੀਓ ਨੂੰ ਜੀ ਤੁਸੀਂ ਬਹੁਤ ਪਿਆਰ ਦਿੱਤਾ ਹੈ ਜੀ, ਇਸੇ ਤਰ੍ਹਾਂ ਸਾਡੇ ਨਾਲ ਸਪੋਰਟ ਬਣਾਈ ਰੱਖੋ ਤੇ ਆਪਣੀਆਂ ਜੀ ਸਾਰੀਆਂ ਵੀਡੀਓ ਜੀ ਜ਼ਰੂਰ ਦੇਖਿਆ ਕਰੋ। ਕੋਸ਼ਿਸ਼ ਕਰਾਂਗੇ ਕਿ ਆਪਾਂ ਵਧੀਆ ਵੀਡੀਓ ਪਾਇਆ ਕਰੀਏ ਤੇ ਜੋ ਤੁਹਾਡੇ ਪਸੰਦ ਆਉਣ। ਤੇ ਸਾਰੇ ਮੇਰੇ ਭੈਣ ਭਾਈ ਜੋ ਵੀ ਮੇਰੀ ਵੀਡੀਓ ਦੇਖਦੇ ਹੋ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਲਾਈਕ ਕਮੈਂਟ ਨਾਲ ਜੀ ਸਾਡਾ ਹੌਸਲਾ ਬਹੁਤ ਵੱਧਦਾ ਏ। ਤੇ ਇਸ ਕਰਕੇ ਜੀ ਤੁਸੀਂ ਸਾਡੀ ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੇ ਇੱਧਰੋਂ ਨਰੀਤ ਵੀ ਆਪਣੇ ਦਾਦਾ ਜੀ ਦੇ ਨਾਲ ਖੇਡਣ ਗਈ ਹੋਈ ਸੀ ਤੇ ਉੱਧਰੋਂ ਹੁਣ ਆ ਗਈ ਸੀ। ਤੇ ਚਲੋ ਜੀ, ਉਸ ਤੋਂ ਬਾਅਦ ਮੈਂ ਝਾੜੂ ਲਾਉਣ ਤੋਂ ਬਾਅਦ ਆਪਾਂ ਆ ਗਏ ਸੀ ਇੱਧਰ ਬਾਥਰੂਮਾਂ ਵੱਲ। ਆਪਾਂ ਇੱਥੇ ਵੀ ਸਫਾਈ ਕਰਨੀ ਸੀ, ਤੇ ਕਿਉਂਕਿ ਇਹ ਰੋਜ਼ ਹੀ ਆਪਾਂ ਨੂੰ ਸਾਫ਼ ਕਰਨੇ ਪੈਂਦੇ ਆ, ਕਿ ਬਾਹਰੋਂ ਪੈਰ ਪੂਰ ਮੈਲੇ ਆਉਂਦੇ ਆ। ਤੇ ਵੈਸੇ ਤਾਂ ਸਾਰਾ ਆਪਣਾ ਚੱਲ ਫਰਸ਼ ਹੀ ਹੈ, ਬਾਕੀ ਫੇਰ ਵੀ ਨਾ ਧੂੜ ਘੱਟਾ ਪਤਾ ਹੀ ਨਹੀਂ ਚੱਲਦਾ ਕਿੱਧਰੋਂ ਆ ਜਾਂਦਾ ਏ। ਤੇ ਬਹੁਤ ਹੀ ਸਾਰੇ ਪਾਸੇ ਬਸ ਧੂੜ ਹੀ ਧੂੜ ਹੁੰਦੀ ਹੈ ਜਿੱਥੇ ਦੇਖੀਏ। ਤੇ ਇਸ ਕਰਕੇ ਜੀ ਆਪਾਂ ਨੂੰ ਇੱਧਰ ਵੀ ਸਫਾਈ ਡੇਲੀ ਕਰਨੀ ਪੈਂਦੀ ਏ। ਤੇ ਆਪਾਂ ਜੀ ਨਾਲੇ ਧੋਣੇ ਸੀ ਕੱਪੜੇ, ਤੇ ਕੱਲ੍ਹ ਮੈਂ ਸੋਫਿਆਂ ਦੇ ਕਵਰ ਲਾਏ ਸੀ, ਉਹ ਵੀ ਅੱਜ ਆਪਾਂ ਧੋਣੇ ਆ। ਤੇ ਇਸ ਕਰਕੇ ਮੈਂ ਪਹਿਲਾਂ ਇੱਥੇ ਸਫਾਈ ਕਰਕੇ ਤੇ ਉਸ ਤੋਂ ਬਾਅਦ ਜੀ ਮੈਂ ਟੱਬ 'ਚ ਪਾਣੀ ਭਰ ਕੇ ਤੇ ਆਪਾਂ ਕੱਪੜੇ ਧੋਵਾਂਗੇ। ਤੇ ਤੁਸੀਂ ਜੀ ਜੋ ਵੀ ਚੈਨਲ 'ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਜੇ ਤੁਸੀਂ ਸਬਸਕ੍ਰਾਈਬ ਕੀਤਾ ਏ ਹੁਣ ਮੈਨੂੰ ਇਸ ਚੈਨਲ 'ਤੇ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਇਸ ਕਰਕੇ ਜੀ ਮੈਨੂੰ ਪਤਾ ਚੱਲ ਸਕੇ ਕਿ ਤੁਸੀਂ ਮੇਰੇ ਸਬਸਕ੍ਰਾਈਬਰ ਕਿਹੜੇ ਹੋ।
ਤੇ ਜੇਕਰ ਤੁਸੀਂ ਵੀ ਜੀ ਵੀਡੀਓ ਪਾਉਂਦੇ ਹੋ YouTube ਤੇ, ਤਾਂ ਮੈਨੂੰ ਜ਼ਰੂਰ ਕਮੈਂਟ ਕਰੋ ਤੇ ਆਪਾਂ ਵੀ ਤੁਹਾਡੀ ਫੁੱਲ ਸਪੋਰਟ ਕਰਾਂਗੇ ਜੀ। ਮੈਨੂੰ ਬਹੁਤ ਭੈਣਾਂ ਦੇ ਕਮੈਂਟ ਵੀ ਆ ਰਹੇ ਸੀ ਕਿ ਦੀਦੀ ਸਾਡੀ ਵੀ ਸਪੋਰਟ ਕਰੋ। ਹਾਂਜੀ, ਆਪਾਂ ਇੱਕ ਦੂਸਰੇ ਦੀ ਸਪੋਰਟ ਜ਼ਰੂਰ ਕਰਾਂਗੇ। ਤੁਸੀਂ ਸਾਡੀ ਕਰਿਓ, ਅਸੀਂ ਤੁਹਾਡੀ ਕਰਾਂਗੇ, ਕਿਉਂਕਿ ਆਪਾਂ ਇੱਕ ਦੂਜੇ ਦੇ ਸਪੋਰਟ ਨਾਲ ਹੀ ਜੀ ਅੱਗੇ ਵਧ ਸਕਦੇ ਹਾਂ। ਤੇ ਇੱਥੇ ਜੀ ਮੈਂ ਹੁਣ ਲੱਗ ਪਈ ਸੀ ਸੋਫਿਆਂ ਦੇ ਕਵਰ ਜਿਹੜੇ ਕੱਲ੍ਹ ਦੇ ਲਾਏ ਪਏ ਸੀ, ਕਿਉਂਕਿ ਫਿਰ ਇੱਕੇ ਵਾਰੀ ਸਾਰਾ ਕੰਮ ਕਰਨਾ ਔਖਾ ਹੋ ਜਾਂਦਾ ਏ, ਤੇ ਇਸ ਕਰਕੇ ਮੈਂ ਇਹ ਹੁਣ ਅੱਜ ਧੋਣ ਲੱਗੀ ਹਾਂ ਤੇ ਆਪਾਂ ਕੱਲ੍ਹ ਉਤਾਰ ਕੇ ਰੱਖਤੇ ਸੀ। ਤੇ ਚਲੋ ਜੀ, ਆਪਾਂ ਹੁਣ ਇੱਥੇ ਸੋਫਿਆਂ ਦੇ ਕਵਰ ਧੋ ਲਏ ਸੀ ਤੇ ਮੈਂ ਲੱਗੀ ਸੀ ਜੀ ਮਸ਼ੀਨ 'ਚ ਪਾਉਣ। ਤੇ ਉੱਪਰੋਂ ਫਿਰ ਆ ਗਏ ਗੁਰਜੋਤ ਦੇ ਪਾਪਾ, ਉਹ ਕਹਿੰਦੇ ਕਿ ਮੈਂ ਤੁਹਾਨੂੰ ਪਾ ਦੇਣਾ ਮਸ਼ੀਨ ਦੇ ਵਿੱਚ, ਕਿਉਂਕਿ ਭਾਰੇ ਬਹੁਤ ਆ ਤੇ ਕਹਿੰਦੇ ਤੂੰ ਐਵੇਂ ਔਖੀ ਹੋਵੇਂਗੀ, ਤੇ ਇਸ ਕਰਕੇ ਜੀ ਉਹ ਲੱਗ ਪਏ ਸੀ ਫਿਰ ਮਸ਼ੀਨ 'ਚ ਪਾਉਣ। ਤੇ ਆਪਾਂ ਜੀ ਸੁਕਾ ਕੇ ਤੇ ਫਿਰ ਸੁੱਕਣੇ ਪਾ ਲਾਂਗੇ, ਜਲਦੀ ਸੁੱਕ ਜਾਣਗੇ। ਤੇ ਭਾਰੇ ਕਾਫੀ ਆ, ਮੈਂ ਕਿਹਾ ਕਿ ਤੁਸੀਂ ਇੱਕ ਇੱਕ ਕਰਕੇ ਸੁਕਾ ਦਿਓ, ਤੇ ਕਿਉਂਕਿ ਜ਼ਿਆਦਾ ਸੁਕਾਉਂਦੇ ਆ ਨਾ ਪਾਉਂਦੇ ਆ ਤੇ ਫਿਰ ਐਵੇਂ ਕੀ ਫਾਇਦਾ ਹੈ, ਨਵੀਂ ਮਸ਼ੀਨ ਹੈ ਤੋੜ ਕੇ ਬਹਿ ਰਹੀਏ। ਤੇ ਇਸ ਕਰਕੇ ਜੀ ਉਹ ਲੱਗ ਪਏ ਸੀ ਇੱਥੇ। ਤੇ ਮੈਂ ਜੀ, ਤੁਸੀਂ ਮੇਰੀਆਂ ਭੈਣਾਂ ਹੋ ਤੇ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਰਹੀ ਹਾਂ ਕਿ ਮੇਰੇ ਹਸਬੈਂਡ ਨਾਲ ਮੇਰੀ ਹਰ ਕੰਮ 'ਚ ਜਦੋਂ ਵੀ ਮੈਂ ਸਾਫ਼ ਸਫਾਈ ਦਾ ਕਰਨਾ ਹੁੰਦਾ ਏ ਤੇ ਜ਼ਰੂਰ ਮੇਰਾ ਸਾਥ ਦੇ ਦਿੰਦੇ ਨੇ ਜੀ, ਤੇ ਮੈਨੂੰ ਨਾਲ ਹੈਲਪ ਕਰਾ ਦਿੰਦੇ ਨੇ। ਤੇ ਇਸ ਨਾਲ ਜੀ ਬੰਦੇ ਦਾ ਕੁਛ ਨਹੀਂ ਕੱਸਦਾ ਹੈ ਨਾ ਜੀ, ਕੰਮ ਜਲਦੀ ਹੋ ਜਾਂਦਾ ਏ ਤੇ ਬੰਦੇ ਨੂੰ ਥਕਾਵਟ ਵੀ ਨਹੀਂ ਹੁੰਦੀ, ਰਲ ਮਿਲ ਕੇ ਕਰ ਲਈਏ ਤਾਂ। ਤੇ ਚਲੋ ਆਪਣੇ ਆਪ ਹੀ ਲੱਗ ਜਾਂਦੇ ਆ, ਮੈਂ ਕਦੇ ਨਹੀਂ ਬੋਲਿਆ ਉਹਨਾਂ ਨੂੰ ਕਿ ਤੁਸੀਂ ਮੇਰੇ ਨਾਲ ਲੱਗੋ ਜਾਂ ਕੁਛ। ਤੇ ਉਹ ਕਹਿੰਦੇ ਚੱਲ ਤੂੰ ਔਖੀ ਹੋਵੇਂਗੀ ਇਕੱਲੀ ਜਣੀ, ਤੇ ਚੱਲ ਨਾਲ ਕਰਾ ਦਿੰਦੇ ਹਾਂ ਹੈਲਪ। ਤੇ ਜਿਵੇਂ ਵੀ ਆਪਾਂ ਸਾਫ਼ ਸਫਾਈ ਦਾ ਕਰਨਾ ਹੁੰਦਾ ਏ ਜਾਂ ਕੋਈ ਭਾਰੇ ਕੱਪੜੇ ਧੋਣੇ ਹੁੰਦੇ ਨੇ, ਕੰਬਲ ਵਗੈਰਾ, ਤੇ ਉਹ ਨਾਲ ਕਰਵਾ ਦਿੰਦੇ ਆ। ਤੇ ਚਲੋ ਜੀ, ਹੁਣ ਆਪਾਂ ਕੱਪੜੇ ਸੁੱਕਣੇ ਪਾ ਕੇ ਤੇ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਸਾਫ਼ ਸਫਾਈ ਸ਼ੁਰੂ। ਤੇ ਵਲੌਗ ਦੇ ਨਾਲ ਜ਼ਰੂਰ ਬਣੇ ਰਹੋ ਜੀ, ਪੂਰਾ ਜ਼ਰੂਰ ਦੇਖਿਓ ਵਲੌਗ ਨੂੰ। ਹੁਣ ਆਪਾਂ ਸ਼ੁਰੂ ਕਰਤੀਆਂ ਨੇ ਜੀ ਸਫਾਈਆਂ। ਆਪਾਂ ਕਰਾਂਗੇ ਜੀ ਅੱਜ ਬੈੱਡਰੂਮ ਦੀ ਸਫਾਈ। ਤੇ ਬੱਚਿਆਂ ਨੂੰ ਲੱਗੀਆਂ ਖੜੀਆਂ ਨੇ ਮੌਜਾਂ। ਗੁਰਜੋਤ ਨੇ ਛੁੱਟੀ ਕੀਤੀ ਹੈ, ਕਹਿੰਦੀ ਮੈਂ ਸਫਾਈਆਂ ਕਰਵਾਉਣੀਆਂ ਨੇ। ਤੇ ਗੁਰਜੋਤ ਛੁੱਟੀ ਕਰੀ ਬੈਠੀ ਆ ਸਕੂਲ ਤੋਂ, ਤੇ ਹੁਣ ਆਪਾਂ ਇਹਨੂੰ ਨਾਲ ਹੀ ਲਾਵਾਂਗੇ ਸਫਾਈ ਕਰਨ ਨੂੰ। ਜੋਤ, ਕੋਲੇ ਕੋਲੇ ਕਰ ਲੈ। ਹਾਂ। ਤੇ ਆਪਣਾ ਜੀ ਇਹਦੇ ਵਿੱਚ ਵੀ ਸਮਾਨ ਬਹੁਤ ਪਿਆ ਹੈ, ਬਾਕਸ ਬੈੱਡ ਦੇ ਵਿੱਚ, ਪੇਟੀ ਦੇ ਵਿੱਚ ਸਾਰਾ ਪੂਰਾ ਨਹੀਂ ਆਉਂਦਾ ਸੀ। ਤੇ ਆਪਾਂ ਕੁਛ ਬਿਸਤਰੇ ਵੀ ਇੱਧਰ ਰੱਖੇ ਹੋਏ ਨੇ ਤੇ ਚਾਦਰਾਂ ਵਗੈਰਾ, ਖੇਸ ਖੂਸ ਸਾਰੇ ਆਪਣੇ ਇੱਥੇ ਪਏ ਆ। ਤੇ ਆਪਾਂ ਕੱਢਦੇ ਹਾਂ, ਇਹ ਵੀ ਬਾਹਰ ਧੁੱਪ ਲਵਾਉਂਦੇ ਆ ਇਹਨਾਂ ਨੂੰ ਵੀ।
ਚੱਲ ਗੁਰਜੋਤ ਲੱਗ ਆ ਬਾਹਰ ਮੰਜੇ ਤੇ ਰੱਖ ਤੂੰ। ਚੁੱਕ ਲੈ। ਦੇਖਣਾ ਨਹੀਂ ਨੀਚੇ। ਘਰਾਂ ਦਾ ਸਮਾਨ ਜੀ ਬਹੁਤ ਜ਼ਿਆਦਾ ਹੁੰਦਾ ਏ। ਤੇ ਮੈਂ ਤਾਂ ਆਪਣੀ ਮੰਮੀ ਨੂੰ ਕਿਹਾ ਸੀ ਕਿ ਬਿਸਤਰੇ ਰਹਿਣ ਦਿਓ, ਭਰ ਕੇ ਨਾ ਦਿਓ, ਸਾਡੇ ਪਹਿਲਾਂ ਹੀ ਬਹੁਤ ਨੇ। ਤੇ ਬਾਕੀ ਉਹਨਾਂ ਨੇ ਫਿਰ ਭਰ ਕੇ ਦੇ ਦਿੱਤੇ। ਆਹ ਕੁਛ ਗਦੇਲੇ ਭਰਨ ਵਾਲੇ ਵੀ ਆ ਖਾਲੀ।
ਇਹਨਾਂ ਨੂੰ
ਮੇਰਾ ਕੋੜਾ। ਹੋਰ ਇਹ ਧੁੱਪ ਲੱਗ ਗਈ ਨਾ।
ਉਹ ਬਾਹਰ ਸੇ ਨਿਕਲ ਜਾਂਦਾ।
ਪਲਾਈ ਨਹੀਂ ਹੈ ਨਾ, ਪਲਾਈ ਹੋ ਜਾਂਦੀ ਹੈ। ਹੋਰ ਐ ਚੱਕੀ ਨਾ ਨਾ ਤੂੰ ਵਿੱਚ ਸਮੈਲ ਮਾਰ।
ਉਹ ਨਾ ਖੁੱਲੇ ਛੱਡ ਦਿੱਤੀ।
ਐ ਆ ਉਹਨਾਂ ਸਾਹਮਣੇ ਹੋ ਜਾਂਦਾ। ਚਲੋ ਜੀ, ਹੁਣ ਆਪਾਂ ਪੂਰਾ ਦਿਨ ਬੈੱਡ ਨੂੰ ਧੁੱਪ ਲਵਾਵਾਂਗੇ ਤੇ ਫਿਰ ਸ਼ਾਮ ਨੂੰ ਰੱਖਾਂਗੇ ਅੰਦਰ, ਕਿਉਂਕਿ ਪਲਾਈ ਹੈ ਜਿਹੜੀ ਨਾ ਉਹ ਸਮੈਲ ਜਿਹੀ ਮਾਰਨ ਲੱਗ ਗਈ ਸੀ ਤੇ ਇਸ ਕਰਕੇ ਆਪਾਂ ਸੋਚਿਆ ਧੁੱਪ ਲਵਾ ਲੈਂਦੇ ਹਾਂ, ਕਿਉਂਕਿ ਇਸ ਵਾਰ ਨਾ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ ਤੇ ਜਿਹਦੇ ਕਰਕੇ ਸਾਰਾ ਕੁਛ ਹੀ ਐਂ ਸਲਾਬਿਆ ਪਿਆ ਸੀ ਤੇ ਬੈੱਡ ਵੀ ਆਪਾਂ ਇਸ ਕਰਕੇ ਬਾਹਰ ਕੱਢਤਾ। ਤੇ ਇੱਥੇ ਜੀ ਹੁਣ ਆਪਾਂ ਲੱਗ ਪਏ ਸੀ ਇੱਕ ਵਾਰੀ ਖਾਣਾ ਬਣਾਉਣ। ਤੇ ਇੱਧਰ ਮੂਲੀਆਂ ਨੇ ਜਿਹੜੀਆਂ ਉਹ ਆਪਾਂ ਕੱਦੂਕਸ ਕਰ ਲਈਆਂ ਸੀ ਤੇ ਆਪਾਂ ਬਣਾਵਾਂਗੇ ਜੀ ਹੁਣ ਮੂਲੀਆਂ ਦੇ ਪਰੌਂਠੇ। ਪਹਿਲਾਂ ਕਹਿੰਦੇ ਆ ਨਾ ਪੇਟ ਪੂਜਾ ਫਿਰ ਕੰਮ ਦੂਜਾ, ਸਾਰੇ ਕਹਿੰਦੇ ਹੁਣ ਭੁੱਖ ਲੱਗ ਗਈ ਏ ਤੇ ਇੱਕ ਵਾਰੀ ਖਾਣਾ ਬਣਾਓ, ਆਪਾਂ ਹੁਣ ਸਾਫ਼ ਸਫਾਈ ਨੂੰ ਫਿਰ ਲੱਗਾਂਗੇ। ਤੇ ਹੁਣ ਜੀ ਆਪਾਂ ਸ਼ੁਰੂ ਕਰਤੇ ਸੀ ਮੂਲੀਆਂ ਦੇ ਪਰੌਂਠੇ ਬਣਾਉਣੇ।
ਤੇ ਪਹਿਲਾਂ ਅਸੀਂ ਸਬਜ਼ੀ ਬਣਾਉਣ ਲੱਗੇ ਸੀ ਮੂਲੀਆਂ ਦੀ, ਤੇ ਫਿਰ ਬੱਚੇ ਵੀ ਕਹਿੰਦੇ, ਗੁਰਜੋਤ ਦੇ ਪਾਪਾ ਵੀ ਕਹਿੰਦੇ ਪਰੌਂਠੇ ਬਣਾਈਏ, ਤੇ ਚੱਲ ਆਪਾਂ ਫਿਰ ਪਰੌਂਠੇ ਬਣਾਉਣ ਲੱਗ ਗਏ। ਤੇ ਮੈਂ ਸਿਲੰਡਰ ਨੀਚੇ ਹੀ ਉਤਾਰ ਲਿਆ। ਮੈਂ ਕਿਹਾ ਫਿਰ ਨਾ ਖੜ੍ਹ ਖੜ੍ਹ ਕੇ ਨਾ ਮੇਰੇ ਪੈਰ ਦਰਦ ਕਰਨ ਲੱਗ ਜਾਂਦੇ ਨੇ, ਤੇ ਇਸ ਕਰਕੇ ਜੀ ਮੈਂ ਨੀਚੇ ਉਤਾਰ ਲਿਆ ਸਿਲੰਡਰ ਤੇ ਮੈਂ ਕਿਹਾ ਬੈਠ ਕੇ ਬਣਾ ਲੈਂਦੇ ਹਾਂ। ਤੇ ਲੌਬੀ ਦੇ ਵਿੱਚ ਨਾ ਪੱਖਾ ਚੱਲਿਆ ਹੋਇਆ ਸੀ ਤੇ ਸੇਕਾ ਬਹੁਤ ਘੱਟ ਲੱਗ ਰਿਹਾ ਸੀ। ਤੇ ਆਪਾਂ ਇੱਥੋਂ ਥੋੜ੍ਹਾ ਜਿਹਾ ਓਹਲਾ ਤਾਂ ਕੀਤਾ ਸੀ, ਬਾਕੀ ਉਹ ਗੱਤਾ ਜਿਹਾ ਸੜ ਗਿਆ, ਨਾਲ ਰੱਖਿਆ ਸੀ ਤਵੇ ਦੇ, ਕਿ ਹਵਾ ਨਾ ਪਵੇ ਚੁੱਲ੍ਹੇ ਨੂੰ ਜ਼ਿਆਦਾ। ਤੇ ਚਲੋ ਜੀ, ਆ ਜਾਓ ਮੇਰੀਆਂ ਭੈਣਾਂ, ਜਿਹਨੇ ਪਰੌਂਠੇ ਖਾਣੇ ਨੇ ਖਾ ਸਕਦੇ ਹੋ। ਤੇ ਚਲੋ ਜੀ, ਹੁਣ ਮੈਂ ਇੱਥੇ ਲੱਗ ਪਈ ਸੀ ਫਿਰ ਸਾਫ਼ ਸਫਾਈ ਕਰਨ, ਕਿਉਂਕਿ ਪਹਿਲਾਂ ਆ ਗਏ ਸੀ ਗੈਸਟ, ਘੰਟਾ ਡੇਢ ਉਹਨਾਂ ਕੋਲ ਬੈਠੇ ਰਹੇ ਤੇ ਫਿਰ ਆਪਾਂ 2 ਕੁ ਵਜੇ ਸ਼ੁਰੂ ਹੋਏ ਹਾਂ। ਤੇ ਹੁਣ ਮੈਂ ਬੂਹਿਆਂ ਨੂੰ ਗਿੱਲਾ ਕੱਪੜਾ ਮਾਰ ਕੇ ਸਾਫ਼ ਕਰ ਰਹੀ ਸੀ। ਬੱਚਿਆਂ ਨੇ ਬਹੁਤ ਗੰਦ ਪਾ ਰੱਖਿਆ ਉੱਪਰ ਤੇ ਐ ਲੀਕੇ ਬਹੁਤ ਜ਼ਿਆਦਾ ਮਾਰਦੇ ਆ, ਪੈਨ ਫੜ ਲੈਂਦੇ ਆ, ਪੈਨਸਲਾਂ ਫੜ ਲੈਂਦੇ ਆ, ਤੇ ਉਹ ਲੀਕੇ ਜਿਹੇ ਨਾ ਉਤਰੇ ਹੀ ਨਹੀਂ, ਕਿਉਂਕਿ ਉਹ ਕਲਰ ਵਾਲੀ ਪੈਨਸਲ ਨਾਲ ਮਾਰੇ ਹੋਏ ਆ। ਤੇ ਗੁਰਜੋਤ ਵੀ ਮਾਰਦੀ ਏ ਤੇ ਅਨਰੀਤ ਵੀ ਬਸ ਉਹਦੇ ਮਗਰ ਲੱਗ ਕੇ, ਤੇ ਸਾਰੇ ਥਾਂ ਥਾਂ ਕੰਧਾਂ 'ਤੇ, ਬੂਹਿਆਂ 'ਤੇ ਨਾ ਗੰਦ ਬਹੁਤ ਪਾ ਰੱਖਿਆ ਏ। ਤੇ ਬੱਚੇ ਸਮਝਦੇ ਵੀ ਨਹੀਂ, ਜਿੰਨਾ ਮਰਜ਼ੀ ਰੋਕੀ ਜਾਈਏ, ਨਹੀਂ ਕਹਿਣਾ ਮੰਨਦੇ। ਤੇ ਉਹ ਮੈਂ ਉਤਾਰਨ ਤਾਂ ਲੱਗ ਰਹੀ ਸੀ, ਬਾਕੀ ਨਹੀਂ ਉਤਰਿਆ। ਇਹ ਕਲਰ ਵਾਲੀ ਪੈਨਸਲ ਨਾਲ ਇਹਨਾਂ ਲੀਕੇ ਮਾਰੇ ਹੋਏ ਆ। ਤੇ ਹੁਣ ਜੀ ਗੁਰਜੋਤ ਦੇ ਪਾਪਾ ਨੂੰ ਆ ਗਿਆ ਸੀ ਗੇੜਾ, ਉਹ ਝੋਨੇ ਦਾ ਗੇੜਾ ਲਾਉਣ ਚਲੇ ਗਏ। ਕਿਸੇ ਮਤਲਬ ਮਸ਼ੀਨ ਲੱਗੀ ਸੀ ਤੇ ਉਹਨਾਂ ਫੋਨ ਕੀਤਾ, ਕਹਿੰਦੇ ਝੋਨਾ ਸੁੱਟਣਾ ਹੈ ਮੰਡੀ ਤੇ ਤੁਸੀਂ ਟਰੈਕਟਰ ਟਰਾਲੀ ਲੈ ਕੇ ਆਓ। ਤੇ ਇਸ ਕਰਕੇ ਉਹ ਚਲੇ ਗਏ ਤੇ ਡੈਡੀ ਕਰ ਰਹੇ ਸੀ ਆਰਾਮ। ਤੇ ਮੈਂ ਸੋਚਿਆ ਹੁਣ ਕਾਹਦਾ ਉਹਨਾਂ ਵਿਚਾਰਿਆਂ ਨੂੰ ਉਠਾਉਂਦੀ ਫਿਰਾਂ, ਤੇ ਮੈਂ ਆਪ ਹੀ ਥੋੜ੍ਹਾ ਬਹੁਤਾ ਖਿੱਚ ਖੁੱਚ ਕੇ ਅੱਗੇ ਪਿੱਛੇ ਕਰਕੇ ਤੇ ਮੈਂ ਪੋਚਾ ਲਾ ਲਿਆ ਤੇ ਝਾੜੂ ਵੀ ਆਪਾਂ ਇਸੇ ਤਰ੍ਹਾਂ ਲਾ ਲਿਆ। ਤੇ ਹੁਣ ਜੀ ਆਪਾਂ ਥੋੜ੍ਹੀ ਸੈਟਿੰਗ ਕਰ ਰਹੇ ਸੀ ਤੇ ਮੈਂ ਥੋੜ੍ਹਾ ਜਿਹਾ ਇਹਨੂੰ ਸਾਈਡ 'ਤੇ ਕਰਤਾ ਸੀ, ਕਿਉਂਕਿ ਪਹਿਲਾਂ ਵਿਚਾਲੇ ਜਮਾਂ ਹੀ ਰੱਖਿਆ ਹੋਇਆ ਸੀ ਤੇ ਕਾਫੀ ਸੌੜ ਜਿਹੀ ਹੋਈ ਪਈ ਸੀ। ਤੇ ਇਸ ਕਰਕੇ ਮੈਂ ਹੁਣ ਥੋੜ੍ਹਾ ਜਿਹਾ ਸਾਈਡ 'ਤੇ ਕਰਤਾ, ਕਿਉਂਕਿ ਹੁਣ ਏਸੀ ਦਾ ਵੀ ਇੰਨਾ ਜ਼ਿਆਦਾ ਨਹੀਂ ਉਹ ਚਾਹੀਦਾ, ਬਸ 2-4 ਦਿਨ ਹੀ ਚੱਲਣਗੇ ਤੇ ਉਸ ਤੋਂ ਬਾਅਦ ਏਸੀ ਤਾਂ ਬੰਦ ਹੋ ਜਾਵੇਗਾ। ਤੇ ਹੁਣ ਠੰਡ ਵੀ ਪੈਣ ਲੱਗ ਗਈ ਏ, ਰਾਤ ਨੂੰ ਤਾਂ ਪੂਰੀ ਠੰਡ ਬਣ ਜਾਂਦੀ ਏ ਤੇ ਸਵੇਰੇ ਸਵੇਰੇ ਵੀ ਠੰਡ ਕਾਫੀ ਸੀ ਅੱਜ ਤਾਂ, ਤੇ ਦੁਪਹਿਰ ਨੂੰ ਬਾਕੀ ਬਹੁਤ ਜ਼ਿਆਦਾ ਗਰਮੀ ਹੁੰਦੀ ਏ। ਤੇ ਚਲੋ ਜੀ, ਆਪਾਂ ਇੱਥੇ ਪੋਚਾ ਵੀ ਲਾਤਾ ਸੀ ਤੇ ਇੱਧਰ ਗੁਰਜੋਤ ਚਾਹ ਪੀਣ ਨੂੰ ਬਹੁਤ ਕਾਹਲੀ ਕਰ ਰਹੀ ਸੀ ਤੇ ਇਹਨੇ ਆਪਣੇ ਆਪ ਹੀ ਧਰ ਲਈ ਚਾਹ, ਤੇ ਤਾਂ ਫਿਰ ਮੈਂ ਇਹਦੇ 'ਚ ਮਿੱਠਾ ਪੱਤੀ ਪਾਇਆ। ਤੇ ਉਸ ਤੋਂ ਬਾਅਦ ਜੀ ਆਪਾਂ ਇੱਧਰ ਆ ਗਏ ਚਾਹ ਪੀ ਕੇ, ਤੇ ਹੁਣ ਕਰ ਲੈਂਦੇ ਆ ਇਹਨੂੰ ਸਾਫ਼।
ਤੇ ਪਤਾ ਨਹੀਂ ਇੰਨਾ ਵੇਖ ਲਿਆ ਆਪਾਂ, ਉੱਪਰ ਇਹਦੇ ਗੱਦੇ ਵੀ ਹੁੰਦੇ ਆ ਵੀ ਤੇ ਬੈੱਡ ਸ਼ੀਟ ਵੀ ਪਾਈ ਹੁੰਦੀ ਹੈ, ਚਾਦਰ ਵਿਛਾਈ ਹੁੰਦੀ ਹੈ, ਬਾਕੀ ਫਿਰ ਵੀ ਵਿੱਚ ਨਾ ਛੋਟੇ ਛੋਟਾ ਐਨ ਵੀ ਕੂੜਾ ਜਿਹਾ ਨਿਕਲ ਹੀ ਆਉਂਦਾ ਹੈ, ਪਤਾ ਨਹੀਂ ਕਿੱਥੋਂ ਚਲਾ ਜਾਂਦਾ। ਤੇ ਪਹਿਲਾਂ ਵੀ ਮੈਂ ਇੱਕ ਦੋ ਵਾਰੀ ਸਾਫ਼ ਕੀਤੇ ਸੀ ਬਾਕਸ, ਤੇ ਵਿੱਚ ਛੋਟਾ ਛੋਟਾ ਬਣ ਜਾਂਦਾ। ਤੇ ਇੱਧਰ ਅਨਰੀਤ ਪੁੱਠੇ ਕੰਮ ਕਰਨ ਲੱਗੀ ਹੋਈ ਸੀ ਨਾਲ, ਤੇ ਇਹ ਖਲਾਰਾ ਹੋਰ ਵਧਾ ਦਿੰਦੀ ਏ। ਇਹਨੇ ਚੱਪਲਾਂ ਚੁੱਕ ਚੁੱਕ ਵਿੱਚ ਮਾਰਦੀ ਸੀ। ਚਲੋ ਜੀ, ਹੁਣ ਆਪਾਂ ਬੈੱਡ ਅੰਦਰ ਰੱਖਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਸਮਾਨ ਦੀ ਸਾਰੀ ਸੈਟਿੰਗ ਕਰਕੇ ਕਿ ਕਮਰਾ ਕਿਸ ਤਰ੍ਹਾਂ ਬਣਿਆ ਏ। ਤੇ ਗੁਰਜੋਤ ਦੇ ਪਾਪਾ ਤਾਂ ਅਜੇ ਆਏ ਨਹੀਂ ਸੀ, ਤੇ ਆਪਾਂ ਫਿਰ ਗੁਆਂਢੀਆਂ ਨੂੰ ਬੁਲਾ ਕੇ ਬੈੱਡ ਅੰਦਰ ਰੱਖਿਆ। ਤੇ ਚਲੋ ਦੇਖੋ ਜੀ, ਆਪਾਂ ਰੂਮ ਕਰ ਲਿਆ ਸਾਫ਼। ਤੇ ਮੇਰੀਆਂ ਭੈਣਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਆਪਣਾ ਰੂਮ ਕਿਸ ਤਰ੍ਹਾਂ ਬਣ ਗਿਆ ਏ। ਤੇ ਇਹ ਚਾਦਰਾਂ ਜੀ ਆਪਾਂ ਨਵੀਆਂ ਕੱਢ ਕੇ ਪਾਤੀਆਂ ਸੀ ਹੋਰ। ਤੇ ਇੱਧਰ ਆਪਣੀ ਬੈੱਡ ਸੀਟ ਆ ਜਿਹੜੀ, ਇਹ ਉਹੀ ਆ। ਤੇ ਚਲੋ ਜੀ, ਹੁਣ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰ ਦਿੰਨੇ ਆ, ਤੇ ਕਿਉਂਕਿ ਸ਼ਾਮ ਹੋ ਚੁੱਕੀ ਏ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ।